ਸਭ ਤੋਂ ਪਹਿਲਾਂ ਇੱਕ ਗੱਲ ਸਮਝਣੀ ਜ਼ਰੂਰੀ ਹੈ ਕਿ ਧਿਆਨ ਦਾ ਮਤਲਬ ਕੀ ਹੈ। ਜਦੋਂ ਅਸੀਂ ਸੜਕ ਉੱਪਰ ਪੈਦਲ ਤੁਰਦੇ ਹਾਂ ਤਾਂ ਅਸੀਂ ਬਹੁਤ ਸਾਰੀਆਂ ਗੱਲਾਂ ਬਾਰੇ ਸੁਚੇਤ ਹੁੰਦੇ ਹਾਂ, ਜਿਵੇਂ ਰਸਤੇ ਵਿੱਚ ਆ ਰਹੀਆਂ ਦੁਕਾਨਾਂ, ਸਾਡੇ ਕੋਲੋਂ ਲੰਘ ਰਹੇ ਲੋਕ, ਗੱਡੀਆਂ ਦੀ ਆਵਾਜਾਈ, ਪਰ ਅਸੀਂ ਆਪਣੇ ਆਪ ਬਾਰੇ ਬੇਧਿਆਨੇ ਹੁੰਦੇ ਹਾਂ। ਜਦੋਂ ਅਸੀਂ ਕਿਸੇ ਗਲੀ ਵਿੱਚੋਂ ਲੰਘਦੇ ਹਾਂ, ਉਸ ਵੇਲੇ ਵੀ ਸਾਡਾ ਆਪਣੇ ਆਪ ਵੱਲ ਧਿਆਨ ਨਹੀਂ ਹੁੰਦਾ। ਇਸ ਲਈ ਪਹਿਲੀ ਗੱਲ ਇਹ ਹੈ ਕਿ ਅਸੀਂ ਜਿੱਥੇ ਵੀ ਹਾਂ, ਲਗਾਤਾਰ ਧਿਆਨ ਆਪਣੇ ਆਪ ਵੱਲ ਦਿਓ। ਅਸੀਂ ਜੋ ਕੁਝ ਵੀ ਕਰਦੇ ਹਾਂ, ਜੇ ਅਸੀਂ ਖਾਣਾ ਖਾ ਰਹੇ ਹਾਂ, ਧਿਆਨ ਆਪਣੇ ਵਿੱਚ ਰੱਖੋ। ਜੇ ਅਸੀਂ ਗੱਲਾਂ ਜਾਂ ਸੈਰ ਕਰ ਰਹੇ ਹਾਂ, ਉਸ ਵੇਲੇ ਵੀ ਧਿਆਨ ਆਪਣੇ ਆਪ ਵਿੱਚ ਰੱਖੋ। ਜਿਸ ਪਲ ਗੁੱਸਾ ਆਉਂਦਾ ਹੈ, ਉਸੇ ਪਲ ਆਪਣੇ ਗੁੱਸੇ ਤੋਂ ਵਾਕਫ਼ ਹੋਵੋ। ਇਸ ਤਰ੍ਹਾਂ ਲਗਾਤਾਰ ਆਪਣੇ ਆਪ ਵੱਲ ਧਿਆਨ ਕਰਨ ਨਾਲ ਸਾਡੇ ਅੰਦਰ ਬਹੁਤ ਸੂਖਮ ਸ਼ਕਤੀ ਪੈਦਾ ਹੁੰਦੀ ਹੈ ਅਤੇ ਇਸ ਸ਼ਕਤੀ ਨਾਲ ਸਾਡੀ ਹੋਂਦ ਸ਼ੁੱਧ ਰੂਪ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦੀ ਹੈ। ਆਮ ਤੌਰ 'ਤੇ ਸਾਡਾ ਸਰੀਰ ਕੇਵਲ ਇੱਕ ਢਿੱਲੇ ਜਿਹੇ ਚਮੜੇ ਦੇ ਬੈਗ ਵਾਂਗ ਹੈ। ਇਸ ਸਰੀਰ ਅੰਦਰ ਸਾਡੀ ਕੋਈ ਹੋਂਦ ਨਹੀਂ, ਕੋਈ ਸੈਂਟਰ ਨਹੀਂ। ਇਹ ਸਰੀਰ ਬਹੁਤ ਸਾਰੀਆਂ ਚੀਜ਼ਾਂ ਦਾ ਕੇਵਲ ਢਿੱਲਾ ਜਿਹਾ ਇਕੱਠ ਹੈ। ਇਸ ਸਰੀਰ ਅੰਦਰ ਭਾਵਨਾਵਾਂ ਲਗਾਤਾਰ ਉੱਠਦੀਆਂ ਅਤੇ ਬਲਦੀਆਂ ਰਹਿੰਦੀਆਂ ਹਨ। ਇਹਨਾਂ ਭਾਵਨਾਵਾਂ ਦਾ ਕੋਈ ਮਾਲਕ ਨਹੀਂ ਹੈ। ਮਾਲਕ ਤੋਂ ਭਾਵ ਹੈ ਕਿ ਅਸੀਂ ਅੰਦਰ ਹਾਜ਼ਰ ਨਹੀਂ। ਇਸ ਲਈ ਅਸੀਂ ਭਾਵੇਂ ਕੁਝ ਕਰਦੇ ਹਾਂ ਜਾਂ ਨਹੀਂ, ਪਰ ਸਾਡਾ ਧਿਆਨ ਆਪਣੇ ਆਪ ਵਿੱਚ ਹੋਣਾ ਜ਼ਰੂਰੀ ਹੈ। ਆਪਣੇ ਆਪ ਵਿੱਚ ਧਿਆਨ ਰੱਖਣ ਨਾਲ ਸਾਡੇ ਅੰਦਰ ਇੱਕ ਸੈਂਟਰ ਪੈਦਾ ਹੋ ਜਾਂਦਾ ਹੈ। ਇਹ ਸੈਂਟਰ ਚੁੱਪ ਅਤੇ ਸ਼ਾਂਤੀ ਦਾ ਹੁੰਦਾ ਹੈ। ਇਸ ਨਾਲ ਸਾਡੇ ਅੰਦਰ ਇੱਕ ਨਵੀਂ ਸ਼ਕਤੀ ਜਨਮ ਲੈਂਦੀ ਹੈ, ਜਿਸ ਨਾਲ ਸਾਨੂੰ ਨਵਾਂ ਜੀਵਨ ਮਿਲਦਾ ਹੈ। ਫਿਰ ਬਹੁਤ ਸਾਰੀਆਂ ਮੁਸ਼ਕਲਾਂ ਆਪਣੇ ਆਪ ਹੱਲ ਹੋ ਜਾਂਦੀਆਂ ਹਨ, ਸਾਨੂੰ ਉਹਨਾਂ ਮੁਸ਼ਕਲਾਂ ਨਾਲ ਲੜਨਾ ਨਹੀਂ ਪੈਂਦਾ। ਆਮ ਤੌਰ 'ਤੇ ਗੁੱਸਾ, ਲਾਲਚ, ਕਾਮਵਾਸਨਾ ਅਤੇ ਚਿੰਤਾ ਵਰਗੀਆਂ ਮੁਸੀਬਤਾਂ ਨਾਲ ਲੜਨਾ ਪੈਂਦਾ ਹੈ, ਕਿਉਂਕਿ ਅਸੀਂ ਕਮਜ਼ੋਰ ਹਾਂ। ਅਸਲ ਵਿੱਚ ਗੁੱਸਾ, ਲਾਲਚ ਅਤੇ ਕਾਮਵਾਸਨਾ ਮੁਸੀਬਤਾਂ ਨਹੀਂ, ਅਸਲੀ ਮੁਸੀਬਤ ਤਾਂ ਸਾਡੀ ਕਮਜ਼ੋਰੀ ਹੈ। ਜਦੋਂ ਅਸੀਂ ਅੰਦਰੋਂ ਤਕੜੇ ਹੋਣਾ ਸ਼ੁਰੂ ਹੋ ਜਾਂਦੇ ਹਾਂ, ਜਦੋਂ ਅੰਦਰ ਸਾਡੀ ਸ਼ਕਤੀ ਇੱਕ ਨੁਕਤੇ ਉੱਪਰ ਇਕੱਠੀ ਹੋ ਜਾਂਦੀ ਹੈ, ਤਾਂ ਸਾਡੀ ਹੋਂਦ ਦਾ ਜਨਮ ਹੁੰਦਾ ਹੈ। ਯਾਦ ਰੱਖੋ, ਇਹ ਹੰਕਾਰ ਨਹੀਂ, ਇਹ ਸਾਡੀ ਨਵੀਂ ਹੋਂਦ ਹੈ। ਜਦੋਂ ਸਾਡੀ ਕੋਈ ਹੋਂਦ ਨਹੀਂ ਹੁੰਦੀ ਤਾਂ ਸਾਡੇ ਅੰਦਰ ਹੰਕਾਰ ਹੁੰਦਾ ਹੈ। ਕਈ ਵਾਰ ਅਸੀਂ ਹੋਂਦ ਤੋਂ ਬਗੈਰ ਐਵੇਂ ਵਿਸ਼ਵਾਸ ਕਰ ਲੈਂਦੇ ਹਾਂ ਕਿ ਸਾਡੀ ਹੋਂਦ ਹੈ। ਇਹ ਹੋਂਦ ਨਹੀਂ, ਇਹ ਹੰਕਾਰ ਹੈ। ਹੰਕਾਰ ਦਾ ਮਤਲਬ ਹੈ ਝੂਠੀ ਹੋਂਦ। ਹੰਕਾਰ ਉਹ ਚੀਜ਼ ਦੀ ਝੂਠੀ ਭਾਵਨਾ ਹੈ ਜਿਹੜੀ ਕਿ ਸਾਡੇ ਕੋਲ ਹੈ ਹੀ ਨਹੀਂ। ਹੋਂਦ ਦਾ ਮਤਲਬ ਹੈ ਉਹ ਸੈਂਟਰ ਜਿਸ ਦੀ ਸਾਡੇ ਅੰਦਰ ਕੋਈ ਸੰਭਾਵਨਾ ਹੈ। ਇਹ ਸੈਂਟਰ ਆਪਣੇ ਅੰਦਰ ਲਗਾਤਾਰ ਧਿਆਨ ਕਰਕੇ ਪੈਦਾ ਹੋ ਸਕਦਾ ਹੈ।
ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ, ਬੈਠਦੇ ਹਾਂ, ਖਾਂਦੇ ਹਾਂ ਜਾਂ ਸੌਣ ਲਈ ਬਿਸਤਰੇ ਉੱਪਰ ਲੇਟਦੇ ਹਾਂ, ਹਰ ਪਲ ਚੇਤੰਨ ਰਹਿਣ ਦੀ ਕੋਸ਼ਿਸ਼ ਕਰੋ। ਫਿਰ ਅਸੀਂ ਮਹਿਸੂਸ ਕਰਨਾ ਸ਼ੁਰੂ ਕਰ ਦੇਵਾਂਗੇ ਕਿ ਸਾਡੇ ਅੰਦਰ ਇੱਕ ਸੈਂਟਰ ਜਨਮ ਲੈ ਰਿਹਾ ਹੈ। ਹੁਣ ਸਾਡੇ ਹਰ ਕੰਮ ਦਾ ਸੰਬੰਧ ਇਸ ਸੈਂਟਰ ਨਾਲ ਹੋਵੇਗਾ। ਅਜੇ ਤੱਕ ਸਾਡਾ ਕੋਈ ਸੈਂਟਰ ਨਹੀਂ ਹੈ, ਇਸ ਕਰਕੇ ਅਸੀਂ ਉਲਝਣ ਵਿੱਚ ਰਹਿੰਦੇ ਹਾਂ। ਜਦੋਂ ਕਦੇ-ਕਦੇ ਅਸੀਂ ਕਿਸੇ ਖਾਸ ਮੌਕੇ ਇਹ ਮਹਿਸੂਸ ਕਰਦੇ ਹਾਂ ਕਿ ਸਾਡੇ ਅੰਦਰ ਕੋਈ ਸੈਂਟਰ ਹੈ। ਇਹ ਪਲ ਖ਼ਤਰੇ ਵਾਲੇ ਪਲ ਹੁੰਦੇ ਹਨ, ਜਿਵੇਂ ਕਿ ਸਾਨੂੰ ਕੋਈ ਮਾਰਨਾ ਚਾਹੇ, ਪਰ ਉਹ ਪਲ ਅਸੀਂ ਸੋਚ ਨਹੀਂ ਸਕਦੇ, ਨਾ ਬੇਹੋਸ਼ ਰਹਿ ਸਕਦੇ ਹਾਂ। ਉਹ ਪਲ ਸਾਡੀ ਸਾਰੀ ਸ਼ਕਤੀ ਸੈਂਟਰ ਉੱਪਰ ਇਕੱਠੀ ਹੋ ਜਾਂਦੀ ਹੈ। ਇਸ ਵਕਤ ਅਸੀਂ ਭੂਤਕਾਲ ਜਾਂ ਭਵਿੱਖ ਬਾਰੇ ਨਹੀਂ ਸੋਚ ਸਕਦੇ। ਫਿਰ ਅਸੀਂ ਕੇਵਲ ਮਾਰਨ ਵਾਲੇ ਤੋਂ ਹੀ ਜਾਣੂ ਨਹੀਂ ਹੁੰਦੇ, ਸਾਨੂੰ ਆਪਣੇ ਬਾਰੇ ਵੀ ਪਤਾ ਲੱਗ ਜਾਂਦਾ ਹੈ ਕਿ ਕਿਸ ਨੂੰ ਮਾਰਿਆ ਜਾ ਸਕਦਾ ਹੈ। ਇਸ ਸੂਖਮ ਪਲ ਵਿੱਚ ਸਾਨੂੰ ਆਪਣੇ ਅੰਦਰ ਨਾਭੀ ਚੱਕਰ ਦੇ ਨੇੜੇ ਇੱਕ ਸੈਂਟਰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਹੀ ਮਨੁੱਖ ਖ਼ਤਰਨਾਕ ਕੰਮ ਕਰਨੇ ਪਸੰਦ ਕਰਦਾ ਹੈ, ਜਿਵੇਂ ਐਵਰੈਸਟ ਦੀ ਚੋਟੀ ਉੱਪਰ ਚੜ੍ਹਨਾ, ਚੰਦ ਉੱਪਰ ਜਾਣਾ, ਤੇਜ਼ ਤੋਂ ਤੇਜ਼ ਰਫ਼ਤਾਰ ਨਾਲ ਕਾਰ ਚਲਾਉਣਾ ਜਾਂ ਕੋਈ ਹੋਰ ਖ਼ਤਰੇ ਵਾਲਾ ਕੰਮ ਕਰਨਾ। ਇਹਨਾਂ ਖ਼ਤਰਨਾਕ ਪਲਾਂ ਵਿੱਚ ਅਸੀਂ ਨਹੀਂ ਸੋਚ ਸਕਦੇ, ਵਿਚਾਰ ਰੁਕ ਜਾਂਦੇ ਹਨ। ਅਸੀਂ ਕੁਝ ਖਿਆਲ ਨਹੀਂ ਕਰ ਸਕਦੇ, ਨਾ ਸੁਪਨੇ ਲੈ ਸਕਦੇ ਹਾਂ। ਇਸ ਵਕਤ ਸਾਡੇ ਲਈ ਵਰਤਮਾਨ ਅਸਲੀ ਸਮਾਂ ਬਣ ਜਾਂਦਾ ਹੈ। ਇਹਨਾਂ ਖ਼ਤਰਨਾਕ ਪਲਾਂ ਵਿੱਚ ਮੌਤ ਕਿਸੇ ਵੀ ਪਲ ਸੰਭਵ ਹੋ ਸਕਦੀ ਹੈ ਅਤੇ ਅਸੀਂ ਅਚਾਨਕ ਹੀ ਆਪਣੇ ਅੰਦਰ ਸੈਂਟਰ ਤੋਂ ਵਾਕਫ਼ ਹੋ ਜਾਂਦੇ ਹਾਂ। ਕੇਵਲ ਇਸ ਸੈਂਟਰ ਤੋਂ ਜਾਣੂ ਹੋਣ ਲਈ ਹੀ ਮਨੁੱਖ ਖ਼ਤਰਨਾਕ ਤੋਂ ਖ਼ਤਰਨਾਕ ਕੰਮ ਕਰਨ ਬਾਰੇ ਪੁਨਰ ਵਿਚਾਰ ਕਰਦਾ ਹੈ। ਇੱਕ ਵਾਰ ਚੀਨ ਦਾ ਇੱਕ ਮਹਾਨ ਸੰਤ ਲਿਨ ਚੀ ਆਪਣੇ ਚੇਲਿਆਂ ਨੂੰ ਲੈਕਚਰ ਦੇ ਰਿਹਾ ਸੀ। ਅਚਾਨਕ ਇੱਕ ਚੇਲੇ ਨੇ ਸਵਾਲ ਪੁੱਛਿਆ, "ਗੁਰੂ ਜੀ, ਮੈਨੂੰ ਕੇਵਲ ਇਹ ਦੱਸ ਦਿਓ ਮੈਂ ਕੌਣ ਹਾਂ?" ਲਿਨ ਚੀ ਕੁਰਸੀ ਤੋਂ ਉੱਠ ਕੇ ਚੇਲੇ ਕੋਲ ਆ ਗਿਆ। ਇਹ ਦੇਖ ਕੇ ਹਾਲ ਵਿੱਚ ਬੈਠੇ ਸਾਰੇ ਚੇਲੇ ਬਿਲਕੁਲ ਚੁੱਪ ਹੋ ਗਏ। ਚੇਲੇ ਸੋਚ ਰਹੇ ਸਨ ਕਿ ਸਵਾਲ ਬਹੁਤ ਸੌਖਾ ਹੈ, ਪਰ ਗੁਰੂ ਪਤਾ ਨਹੀਂ ਹੁਣ ਕੀ ਕਰੇਗਾ। ਗੁਰੂ ਜੀ ਨੂੰ ਇਸ ਸਵਾਲ ਦਾ ਜਵਾਬ ਕੁਰਸੀ ਉੱਪਰ ਬੈਠ ਕੇ ਦੇਣਾ ਚਾਹੀਦਾ ਸੀ। ਲਿਨ ਚੀ ਸਵਾਲ ਪੁੱਛਣ ਵਾਲੇ ਚੇਲੇ ਦੇ ਸਾਹਮਣੇ ਖੜ੍ਹੇ ਹੋ ਕੇ ਉਸ ਦੀਆਂ ਅੱਖਾਂ ਵਿੱਚ ਦੇਖਣ ਲੱਗਿਆ। ਇਸ ਪਲ ਵਿੱਚ ਚੇਲੇ ਨੂੰ ਮੁੜ੍ਹਕਾ ਆਉਣਾ ਸ਼ੁਰੂ ਹੋ ਗਿਆ। ਉਸ ਦਾ ਸਾਰਾ ਸਰੀਰ ਪਸੀਨੇ ਨਾਲ ਭਿੱਜ ਗਿਆ ਸੀ। ਲਿਨ ਚੀ ਸਿਰਫ਼ ਉਸ ਦੀਆਂ ਅੱਖਾਂ ਵਿੱਚ ਦੇਖ ਰਿਹਾ ਸੀ ਅਤੇ ਫਿਰ ਉਸ ਨੇ ਚੇਲੇ ਨੂੰ ਕਿਹਾ, "ਮੈਨੂੰ ਇਹ ਸਵਾਲ ਨਾ ਪੁੱਛ। ਆਪਣੀਆਂ ਅੱਖਾਂ ਬੰਦ ਕਰਕੇ ਅੰਦਰ ਜਾਓ ਅਤੇ ਲੱਭੋ ਕਿ ਕੌਣ ਇਹ ਸਵਾਲ ਪੁੱਛ ਰਿਹਾ ਹੈ। ਅੰਦਰ ਸਵਾਲ ਪੁੱਛਣ ਵਾਲਾ ਕੌਣ ਹੈ? ਮੈਨੂੰ ਭੁੱਲ ਜਾ, ਆਪਣੇ ਅੰਦਰ ਡੂੰਘਾ ਜਾ ਕੇ ਇਸ ਸਵਾਲ ਦੇ ਸੋਮੇ ਨੂੰ ਲੱਭ।" ਇਸ ਗੱਲ ਨੂੰ ਇਸ ਪੁਸਤਕ ਵਿੱਚ ਰਿਪੋਰਟ ਕੀਤਾ ਗਿਆ ਹੈ ਕਿ ਉਸ ਚੇਲੇ ਨੇ ਚੁੱਪ ਕਰਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਜਦੋਂ ਉਸ ਦਾ ਧਿਆਨ ਅੰਦਰ ਨਾਭੀ ਸੈਂਟਰ ਦੇ ਨੇੜੇ ਕੇਂਦਰਿਤ ਹੋ ਗਿਆ ਤਾਂ ਉਸੇ ਵਕਤ ਉਸ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ।
ਜਦੋਂ ਚੇਲੇ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਹੱਸ ਰਿਹਾ ਸੀ ਅਤੇ ਉਸ ਨੇ ਆਪਣੇ ਗੁਰੂ ਦੇ ਪੈਰ ਛੂਹ ਕੇ ਕਿਹਾ, "ਮਹਾਰਾਜ ਜੀ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਹੈ। ਮੈਂ ਹਰ ਇੱਕ ਤੋਂ ਇਹ ਸਵਾਲ ਪੁੱਛ ਰਿਹਾ ਸੀ, ਪਰ ਕਿਸੇ ਨੇ ਵੀ ਮੈਨੂੰ ਸ਼ਬਦਾਂ ਰਾਹੀਂ ਠੀਕ ਉੱਤਰ ਨਹੀਂ ਦਿੱਤਾ। ਹੁਣ ਮੈਨੂੰ ਮੇਰੇ ਸਵਾਲ ਦਾ ਸਹੀ ਉੱਤਰ ਮਿਲ ਗਿਆ ਹੈ। ਮੈਂ ਕੌਣ ਹਾਂ? ਹੋਰ ਕੋਈ ਇਸ ਸਵਾਲ ਦਾ ਉੱਤਰ ਕਿਵੇਂ ਦੇ ਸਕਦਾ ਹੈ?" ਜਦੋਂ ਅਸੀਂ ਆਪਣੇ ਅੰਦਰ ਕੇਂਦਰ ਤੋਂ ਵਾਕਫ਼ ਹੋ ਜਾਂਦੇ ਹਾਂ ਤਾਂ ਸਾਨੂੰ ਆਪਣੇ ਆਪ ਇਸ ਦਾ ਜਵਾਬ ਮਿਲਦਾ ਹੈ। ਸਾਡੀ ਅੰਦਰੂਨੀ ਹੋਂਦ ਨੂੰ ਧਿਆਨ ਨਾਲ ਲੱਭਣਾ ਪੈਂਦਾ ਹੈ। ਜਿੰਨਾ ਅਸੀਂ ਮਨ ਦੇ ਖ਼ਿਆਲਾਂ 'ਚ ਬੇਹੋਸ਼ ਰਹਾਂਗੇ, ਓਨਾ ਹੀ ਅਸੀਂ ਆਪਣੀ ਹੋਂਦ ਤੋਂ ਦੂਰ ਰਹਾਂਗੇ। ਜਿੰਨਾ ਚੇਤੰਨ ਰਹਾਂਗੇ, ਓਨਾ ਹੋਂਦ ਦੇ ਨੇੜੇ ਪਹੁੰਚਾਂਗੇ। ਜਦੋਂ ਅਸੀਂ ਆਪਣੀ ਹੋਂਦ ਦੇ ਘੇਰੇ ਉੱਪਰ ਰਹਿੰਦੇ ਹਾਂ, ਉਸ ਵੇਲੇ ਸਾਨੂੰ ਕੇਂਦਰ ਪੂਰੀ ਤਰ੍ਹਾਂ ਭੁੱਲ ਜਾਂਦਾ ਹੈ, ਪਰ ਅਸਲੀ ਜੀਵਨ ਸ਼ਕਤੀ ਕੇਂਦਰ ਉੱਪਰ ਹੈ। ਇਹ ਅੰਦਰਲਾ ਸਫ਼ਰ ਔਖਾ, ਲੰਬਾ ਅਤੇ ਮੁਸ਼ਕਲ ਹੈ, ਕਿਉਂਕਿ ਮਨ ਦੇ ਖ਼ਿਆਲ ਇੱਕ ਪਲ ਲਈ ਵੀ ਨਹੀਂ ਰੁਕਦੇ। ਪਰ ਇਹ ਸਫ਼ਰ ਅਸੰਭਵ ਨਹੀਂ ਹੈ, ਕੇਵਲ ਪੱਕੇ ਇਰਾਦੇ ਨਾਲ ਯਤਨ ਕਰਨ ਦੀ ਲੋੜ ਹੈ। ਇਸ ਅੰਦਰੂਨੀ ਹੋਂਦ ਨੂੰ ਲੱਭਣ ਦਾ ਢੰਗ ਹੈ ਧਿਆਨ। ਇਹ ਹੋਂਦ ਸਾਡੇ ਅੰਦਰ ਛੁਪੀ ਹੋਈ ਹੈ। ਜਦੋਂ ਅਸੀਂ ਇਸ ਨੂੰ ਲੱਭ ਲਿਆ ਤਾਂ ਸਮਝ ਲਓ ਅਸੀਂ ਪਰਮਾਤਮਾ ਦੇ ਮੰਦਰ ਵਿੱਚ ਦਾਖ਼ਲ ਹੋਣ ਦੇ ਯੋਗ ਹੋ ਗਏ ਹਾਂ। ਹਰ ਕੰਮ ਕਰਦੇ ਸਮੇਂ ਧਿਆਨ ਆਪਣੇ ਆਪ ਵਿੱਚ ਰੱਖਣ ਦਾ ਯਤਨ ਕਰੋ। ਸ਼ੁਰੂ ਵਿੱਚ ਅਸੀਂ ਫੇਲ੍ਹ ਹੁੰਦੇ ਰਹਾਂਗੇ, ਬਾਰ-ਬਾਰ ਅਸੀਂ ਆਪਣੇ ਆਪ ਨੂੰ ਭੁੱਲਾਂਗੇ, ਪਰ ਇਹ ਫੇਲ੍ਹ ਹੋਣਾ ਵੀ ਸਾਡੀ ਮਦਦ ਕਰੇਗਾ, ਕਿਉਂਕਿ ਸਾਨੂੰ ਪਹਿਲੀ ਵਾਰ ਇਸ ਗੱਲ ਦਾ ਪਤਾ ਲੱਗ ਜਾਵੇਗਾ ਕਿ ਅਸੀਂ ਕਿੰਨੇ ਜ਼ਿਆਦਾ ਬੇਹੋਸ਼ ਹਾਂ ਅਤੇ ਜੇ ਇਸ ਗੱਲ ਤੋਂ ਵਾਕਫ਼ ਹੋ ਗਏ ਤਾਂ ਸਮਝ ਲਓ ਕਿ ਅਸੀਂ ਆਪਣੇ ਅੰਦਰ ਕੁਝ ਧਿਆਨ ਇਕੱਠਾ ਕਰ ਲਿਆ ਹੈ। ਜੇ ਇੱਕ ਮੂਰਖ ਆਦਮੀ ਨੂੰ ਆਪਣੀ ਮੂਰਖਤਾ ਦਾ ਪਤਾ ਲੱਗ ਜਾਵੇ ਤਾਂ ਉਹ ਸਿਆਣਪ ਦੇ ਰਸਤੇ ਉੱਪਰ ਚੱਲਣਾ ਸ਼ੁਰੂ ਕਰ ਸਕਦਾ ਹੈ।